ਕਰਕੇ ਕੋਈ ਬੜੀਆਂ ਟੁੱਕ ਲਈਆਂ, ਕੋਈ ਦਫਾੜ ਕਰਕੇ ਦਾਲ ਬਣਾ ਲਈ, ਕੋਈ ਬੇਸਣ ਪੀਹ ਲਿਆ, ਅੰਬਰਤੀ ਕਰ ਲਈ, ਪਕੌੜੀਆਂ ਵੱਟ ਲਈਆਂ। ਜੇ ਕੋਈ ਆ ਜਾਂਦਾ, ਉਹਨਾਂ ਨੂੰ ਕੀ ਕਰਨਾ? ਗੁਲਗੁਲੇ ਬਣਾਉਣੇ ਜਾਂ ਖੀਰ ਪੂੜੇ ਬਣਾਉਣੇ। ਹੁਣ ਸੜੇ ਆਲੂ, ਬਿਮਾਰੀ ਦਾ ਘਰ, ਸਮੋਸੇ ਲਿਆਓ, ਕਰ ਲਓ ਕਿ ਉਹਨੂੰ ਥੋੜ੍ਹਾ ਜਿਹਾ ਚਿਰ ਖੜ੍ਹ ਜਾ।
ਪੁੱਤ, ਪਾਣੀ ਪੀਣਾ?
ਜੇ ਕੋਈ ਰਿਸ਼ਤੇਦਾਰ ਆਇਆ ਕਰੂ ਨਾ, ਤੇ ਮੰਡੀ 'ਚ ਹੋਟਲ 'ਤੇ ਰੋਟੀ ਬੁੱਕ ਹੋਇਆ ਕਰੂ।
ਹੋਈ ਜਾਂਦੀ ਬਾਬਾ, ਹੋਈ ਜਾਂਦੀ ਹੈ।
ਮਖੌਲ ਨਹੀਂ ਕਰਦਾ ਵੀਰੇ, ਐਡਾ ਖਤਮ ਹੋਇਆ ਪਿਆ।
ਥੋੜਾ ਜਿਹਾ ਰਾਜਸਥਾਨ 'ਚ ਹੀ ਹੈ ਨਹੀਂ ਇਹ, ਵੱਡੀਆਂ ਸਿਟੀਆਂ 'ਚ ਤੇ ਮਤਲਬ ਪੰਜਾਬ 'ਚ ਤਾਂ ਆਮ ਚੀਜ਼ ਹੋ ਗਈ ਇਹ।
ਹੁਣ ਤੂੰ ਇੱਕ ਗੱਲ ਸੁਣਾ, ਆਪਣਾ ਆਹ ਕੰਮ ਜਿਹੜਾ ਘਟਦਾ ਕਿਉਂ ਘਟਿਆ ਇਹ? ਅੱਜ ਵੀ ਤੁਸੀਂ ਮੇਰੇ ਆਖੇ ਲੱਗ ਜਾਓ। ਬੁੜੀ ਵੀਰੇ ਜਦੋਂ ਰੋਟੀ ਪਕਾਉਣ ਤੇ ਅੱਕ ਜੇ ਨਾ ਪੁੱਤ, ਆਟੋਮੈਟਿਕ ਬੰਦਿਆਂ ਦੀ ਘਾਟ ਆ ਜਾਂਦੀ ਆ।
ਹਾਂ। ਸਹੀ ਗੱਲ ਆ ਬਾਬਾ ਜੀ।
ਰੱਬ ਕਹਿੰਦਾ ਜਦੋਂ ਰੋਟੀ ਪਕਾ ਕੇ ਨਹੀਂ ਰਾਜੀ, ਇਹਨਾਂ ਨੂੰ ਦੇਣਾ ਕਾਹਦਾ?
ਹਾਂ।
ਤੇ ਜ਼ਿਮੀਂਦਾਰ ਦਾ ਪੁੱਤ ਵੀਰੇ ਜੇ ਖੇਤ 'ਚ ਕੰਮ ਕਰਨ ਤੋਂ ਅੱਕ ਜੇ, ਉਹ ਖੇਤ ਸਮਾਪਤ।
ਹਾਂ।